ਕਿਸੇ ਦੀ ਪ੍ਰਾਪਰਟੀ ਘੱਟ ਜਾਵੇ ਜਾਂ ਪੈਸੇ ਘੱਟ ਜਾਣ ਤਾਂ ਕੀ ਉਹ ਸੈਲੀਬ੍ਰੇਸ਼ਨ ਕਰਦਾ ਹੈ? ਉਮ ਫਿਰ ਇਸ ਕਰ ਜੇ ਉਮਰ ਘਟਦੀ ਹੈ ਬੰਦੇ ਦੀ ਤਾਂ ਫਿਰ ਉਹ 'ਤੇ ਸੈਲੀਬ੍ਰੇਸ਼ਨ ਬਣਦਾ ਹੈ? ਫਾਰ ਐਗਜ਼ਾਮਪਲ, ਜੇ ਕਿਸੇ ਦੀ ਉਮਰ ਅੱਸੀ ਸਾਲ ਹੈ ਤੇ ਅਗਲੇ ਸਾਲ ਉਸ ਦੀ ਉਮਰ ਕਿੰਨੀ ਰਹਿ ਜਾਏਗੀ? ਉਨਾਸੀ, ਉਨਾਸੀ ਸਾਲ ਰਹਿ ਜਾਏਗੀ। ਤੇ ਕੀ ਅਸੀਂ ਉਮਰ ਘਟਣ ਦਾ ਘਟਣ ਤੇ ਖੁਸ਼ ਹੋਵਾਂਗੇ, ਸੈਲੀਬ੍ਰੇਸ਼ਨ ਮਨਾਵਾਂਗੇ? ਜਨਮ ਦਿਨ ਦਾ ਜਿਹੜਾ ਬਰਥਡੇ ਕਨਸੈਪਟ ਹੈ ਉਹ ਕੀ ਹੈ? ਆਪਣੇ ਕਮੈਂਟ ਵਿੱਚ ਲਿਖੋ ਜੀ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ ਕਿ ਬਰਥਡੇ ਮਨਾਉਣਾ ਚਾਹੀਦਾ ਹੈ ਜਾਂ ਨਹੀਂ। ਵੈਸੇ ਖੁਸ਼ੀ ਅਗਰ ਖੁਸ਼ੀ ਮਨਾਉਣੀ ਹੈ ਤਾਂ ਵੈਸੇ ਚਲੋ ਠੀਕ ਹੈ, ਕਨਸੈਪਟ ਠੀਕ ਹੈ, ਬਟ ਇਹ ਜਨਮ ਦਿਨ ਦਾ ਕਨਸੈਪਟ ਕੋਈ ਸਮਝ ਆਉਣਾ ਸਮਝ ਨਹੀਂ ਆ ਰਿਹਾ ਕਿ ਹੈ ਕੀ ਹੈ। ਘਟੀ ਹੋਈ ਉਮਰ ਦਾ ਸੈਲੀਬ੍ਰੇਸ਼ਨ ਕਰਨਾ, ਇਹ ਕੋਈ ਸਮਝ ਵਾਲੀ ਕੋਈ ਕਨਕਲੂਜਨ ਨਹੀਂ ਨਿਕਲ ਰਿਹਾ ਇਸਦਾ। ਤੁਸੀਂ ਕਮੈਂਟ ਵਿੱਚ ਦੱਸੋ ਕਿ ਬਰਥਡੇ ਮਨਾਉਣਾ ਚਾਹੀਦਾ